<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ।
ਮਿੱਤਰੋ। ਚੈਕਿੰਗ ਹੋ ਰਹੀ ਹੈ।
ਹੋ ਗਈ 6।
ਬੂਟ ਪਵਾਉਣੇ ਆ ਨਵੇਂ। ਉਧਰ ਬਾਏ। 7-5 ਬਈ। ਬਾਏ। ਹੈਂ? ਬਾਏ। ਉਧਰ ਬਾਏ।
कभी लगा दिया, कभी छोड़ दिया, ये कोई बात थोड़ी है। नहीं, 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 नहीं कहते अपने आप ले जाओ, अपने आप ले जाओ। ये मेरे बस के
ਹਾਂਜੀ, ਕਿਆ ਦੇਖਦੇ?
ਇੱਧਰ ਇੰਦੌਰ ਨੂੰ ਕਹਿ ਰਿਹਾ ਲਾਣਾ ਆਲੂ ਕੇ ਚੱਕਰ ਲਾ ਲਾ ਅਜੇ, ਹਨਾ?
ਹਾਂ।
ਇਹ ਮਾਲ ਬਹੁਤ ਪਿਆ, ਅੱਧੇ ਪਏ ਆ ਅਜੇ।
ਤੇ ਦੇਖ ਲੈ ਜਿਵੇਂ ਮਰਜ਼ੀ ਆ, ਜਿਵੇਂ ਕਹੂੰਗਾ ਉਵੇਂ ਕਰ ਲੈਣਾ। ਜੇ ਲਾਣੇ ਆ ਨਵੇਂ, ਲਵਾ ਦੇ।
ਮਾਲ ਬਹੁਤ ਪਿਆ।
ਹੈਂ?
ਅੱਧੇ ਪਏ ਆ ਅਜੇ ਆਹ।
ਹਾਂ।
ਵੱਧ ਕੋ ਟਾਇਰ ਕੱਢਦਾ।
ਹੋਰ?
40 ਰੁਪਏ ਦੇ। ਹੋਰ ਠੀਕ ਹੈ।
ਚੱਲ ਦੇਖਦੇ ਆ।
ਇੱਧਰ ਨੂੰ ਘਸਾਈ ਘੱਟ ਆ।
ਹੈਂ?
ਇੱਧਰ ਨੂੰ ਘਸਾਈ ਘੱਟ ਆ, ਬੱਬੇ ਵਾਲੇ ਨੂੰ ਜ਼ਿਆਦਾ।
ਮੈਂ ਉਧਰ ਮੋੜ ਕੇ ਉਹ ਆ, ਇੱਕ ਤਾਂ ਰੋਡ, ਦੂਜੇ ਆ ਲੁੱਕ ਵਾਲੇ।
ਉਹ ਕਹਿੰਦਾ ਜੱਫਾ ਬਣੇ ਜੱਫੇ, ਇੱਕ ਜੱਫਾ ਆ, ਇੱਕ ਉਹ ਹੈ ਗਾਡੀਆਂ ਵਿੱਚ।
ਉਹ ਪਿੱਛੇ ਪਊਗਾ ਇੱਕ। ਲਚਕ ਮਾਰਦੀ ਆ ਲੰਬੀ ਹੋਣੇ ਕਰਕੇ। ਆ ਪਿੱਛੇ। ਆਹੋ। ਉਹ ਤਾਂ ਠੀਕ ਆ ਰੋਬੋਟ। ਤੇ ਟਾਈਮ ਹੋ ਗਿਆ 3 ਵੱਜ ਗਏ 24 ਮਿੰਟ। ਤੇ ਇਸ ਟਾਈਮ ਲੱਗੇ ਆ ਤੁਰਨ ਆਪਾਂ, ਤੁਰ ਕੇ ਤੇਲ ਤੂਲ ਪਵਾਨੇ ਆ। ਤੇ ਅੱਜ ਲੈ ਕੇ ਆਏ ਆਪਾਂ ਐਨਕਾਂ। ਪਹਿਲਾਂ ਤੁਸੀਂ ਐਨਕਾਂ ਵਾਲੀ ਕਲਿੱਪ ਦੇਖ ਲਓ, ਫੇਰ ਅਗਲੀ ਗੱਲਬਾਤ ਕਰਦੇ ਆ ਆਪਾਂ ਕਿ ਵੀ ਕਿੱਥੋਂ ਲੈ ਕੇ ਆਏ ਆ।
ਲਾਈਨ ਪੜ੍ਹੋ।
AUTHYMXG।
ਪਹਿਲੇ ਨਾਲੋਂ ਕਲੀਅਰ ਹੈ ਨਾ ਹੁਣ? ਬਿਲਕੁਲ ਠੀਕ ਹੈ।
ਹਾਂਜੀ।
ਬਸ ਤੁਹਾਡਾ ਅੱਧਾ ਨੰਬਰ ਆ ਗਿਆ।
ਅੱਧਾ ਨੰਬਰ।
ਪਹਿਲੇ ਮੈਂ ਨਾ ਬਰੀਕ ਉਹ ਕਾਪੀਆਂ, ਅਖਬਾਰ ਪੜ੍ਹਦਾ ਰਹਿੰਦਾ ਸੀ ਇੱਥੇ ਕਰਕੇ। ਹੁਣ ਉਹ ਕਾਫੀ ਟਾਈਮ ਤੋਂ ਛੱਡਤੀ ਨਾ, ਤਾਂ ਕਰਕੇ ਹੋ ਗਿਆ ਹੋਣਾ।
ਹਾਫ ਨੰਬਰ ਆ ਤੁਹਾਡਾ ਬਿਲਕੁਲ। ਹੁਣ ਬਾਹਰ ਦੇਖੋ, ਕਲੀਅਰ ਹੈ ਸਭ?
ਬਾਹਰ ਦੇਖ, ਕਲੀਅਰ ਦੇਖਦਾ।
ਬਿਲਕੁਲ ਨਾ।
ਅੱਧਾ ਨੰਬਰ ਆ।
ਅੱਧਾ ਨੰਬਰ ਆ।
ਹੁਣ ਜੋ
ਤੇ ਜਾਣ ਲੱਗੇ ਬਣਵਾ ਲਾਂਗੇ ਫਿਰ ਤੇਰੀ।
ਉਹ ਜੇ ਲਿਆ PR।
ਹਾਂ।
PS।
ਤੇ ਲਓ ਵੀ ਮਿੱਤਰੋ, ਚੱਲਦੇ ਆ ਹੁਣ। ਤੇ ਬਾਈ ਕੋਲ ਆਏ ਸੀਗੇ ਆਪਾਂ, ਆਪਾਂ ਨੇ ਰਾਤ ਦੀ ਉਹਦੇ ਵਾਸਤੇ ਬਣਵਾਈਆਂ ਐਨਕਾਂ। ਤੇ ਆ ਬਾਈ ਦੀ ਦੁਕਾਨ ਦਾ ਐਡਰੈਸ ਆ ਤੇ ਫੋਨ ਨੰਬਰ। ਤੁਸੀਂ ਮੰਨ ਲਓ ਹੁਣ ਆਪਾਂ ਰਾਤ ਨੂੰ ਗੱਡੀ ਚਲਾਉਂਦੇ ਆ ਨਾ, ਗੱਡੀ ਚਲਾਉਂਦੇ ਵੇ ਜਦ ਲਾਈਟਾਂ ਪੈਂਦੀਆਂ ਅੱਗੋਂ, ਤਾਂ ਆਈ ਸਾਈਟ ਵੀਕ ਹੋ ਜਾਂਦੀ ਆ ਆਪਣੀ। ਤੇ ਉਹਨੂੰ ਉਹ ਕਰਨੇ ਵਾਸਤੇ, ਰੋਕਣ ਵਾਸਤੇ ਬਹੁਤ ਵਧੀਆ ਐਨਕਾਂ। ਇੱਕ ਆਈ ਆ ਬਾਈ ਕੋਲ, ਬਾਈ ਦੱਸਦਾ ਸੀਗਾ ਬਾਈ, ਉਹ ਕਿਹੜੀ ਉਹ ਦੱਸਦੇ ਸੀਗੇ ਜਿਹੜੀ ਸਪੈਸ਼ਲ ਲਾਂਚ ਹੋਈ ਆ?
ਨਾਈਟ ਡਰਾਈਵ ਗਲਾਸਿਸ ਆਏ ਆ, ਦੇਖੋ। ਬਹੁਤ ਵਧੀਆ ਗਲਾਸਿਸ ਹੈ, blue cut plus night drive ਹੈਗੀ।
ਅੱਛਾ।
ਇਸ ਚੋਂ ਇੱਕ ਤੇ ਸਭ ਤੋਂ ਵੱਡੀ ਗੱਲ ਜਿਹੜੀ ਆਪਣੀ ਫੋਨ ਦੀ ਲਾਈਟਾਂ ਵਗੈਰਾ, ਇਹ ਤੁਹਾਡੀ ਅੱਖ ਹੈ ਨਾ ਜਿੱਦਾਂ, ਇਹ ਇਸ ਤੇ ਲਾਈਟਾਂ ਪੈਂਦੀਆਂ। ਹਾਂ। ਤੇ ਡਰਾਈਵਿੰਗ ਕਰਦੇ ਤਾਂ ਵੀ ਪੈਂਦੀਆਂ। ਹਾਂ। ਜਦ ਆਪਣਾ ਇਹ ਸ਼ੀਸ਼ਾ ਆ ਜਾਂਦਾ ਅੱਗੇ, ਇਹ ਸ਼ੀਸ਼ਾ ਕੱਟ ਦਿੰਦਾ ਲਾਈਟ ਨੂੰ। ਹਾਂ। ਔਰ ਦੂਜੀ ਗੱਲ, ਇਹ ਇੱਕ ਤੇ ਬਲੂ ਕੱਟ ਵੀ ਹੋ ਗਿਆ। ਹਾਂ। ਤੇ ਦੂਜਾ ਇਹ ਹੈ ਕਿ ਜਦ ਸਾਹਮਣੇ ਉਹ ਲਾਈਟਾਂ ਪੈਣਗੀਆਂ ਨਾ ਇਸ ਤੇ, ਟਰੱਕ ਵਗੈਰਾ ਦੀ, ਗੱਡੀਆਂ ਦੀ, ਤੇ ਇਹ ਡਿਮ ਕਰ ਦੇਗਾ ਉਸ ਲਾਈਟ ਨੂੰ।
ਅੱਛਾ, ਡਿਮ ਕਰ ਦੇਗਾ।
ਹਾਂਜੀ, ਇਹ ਸਪੈਸ਼ਲੀ ਨਾਈਟ ਡਰਾਈਵ ਵਾਸਤੇ ਆਇਆ ਹੈ। ਠੀਕ। ਡਿਵਾਈਨ ਦਾ ਗਲਾਸ ਹੈ, ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦਾ ਗਲਾਸ ਹੈ।
ਜੇ ਕਿਸੇ ਨੇ ਭਾਈ ਤੁਸੀਂ ਬਣਵਾਉਣਾ ਆਹ, ਤੇ ਬਾਈ ਨੂੰ ਕੰਟੈਕਟ ਕਰ ਸਕਦਾ ਆ। ਬਾਈ ਦਾ ਨੰਬਰ ਆ, ਨੰਬਰ ਬੋਲ ਦਿੰਦਾ ਮੈਂ, 7988234580। ਤੇ ਬਾਈ ਦੇ ਇੰਸਟਾਗ੍ਰਾਮ ਆਈਡੀ ਵੀ ਹੈਗੀ, ਸਿਮਰਨ ਅੰਡਰਸਕੋਰ ਆਪਟੀਕਲ।
ਅੰਡਰਸਕੋਰ
ਮੈਂ ਲਿੰਕ ਪਾ ਦੂੰਗਾ ਜੋ ਡਿਸਕ੍ਰਿਪਸ਼ਨ 'ਚ। ਤੇ ਚੱਲਦੇ ਹੁਣ, ਚੱਲੀਏ ਫਿਰ।
ਚਲੋ।
ਲੈ ਫੜ। ਠੀਕ ਆ ਭਾਜੀ।
Thank you ਵੀਰੇ।
ਓਕੇ।
ਦੁਬਾਰਾ ਲਾਣਾ ਚੱਕਰ।
ਹਾਂ ਹਾਂ। ਤੇ ਹੁਣ ਭਾਈ ਚੱਲਦੇ ਆ ਆਪਾਂ, ਤੇਲ ਪਵਾ ਲਈਏ 100 ਕੁ ਲੀਟਰ, ਹਨਾ। ਤੇ ਆਹ ਸ਼ੱਕਰ ਜਿਹੜੀ ਲੱਤੀ ਸੀਗੀ ਮਿੰਟੂ ਨੂੰ ਦਿੱਤੀ ਇਹਦੇ ਚੋਂ, ਤੇ ਆਹ ਕੱਪ ਪਲੇਟਾਂ ਦਾ ਸੈੱਟ। ਤੇ ਕਿਚਨ ਵਿਚਨ ਹੋ ਕੇ ਆ ਗਏ ਆਪਾਂ, ਓਕੇ ਰਿਪੋਰਟਾਂ। ਤੇ ਹੁਣ ਆ ਕਿਵੇਂ ਜਾ ਰਿਹਾ ਸਪੀਡ ਨਾਲ ਓਏ। ਤੇ ਗੁਰਿੰਦਰ ਬਾਈ ਨੂੰ ਕਰਦੇ ਆ ਫੋਨ, ਪੁੱਛਦੇ ਆ ਕਿਆ ਹਿਸਾਬ ਕਿਤਾਬ ਆ।
ਹੋ ਗਿਆ ਹੋਣਾ ਕੰਮ ਯਾਰ।
ਇੰਨੇ ਨੂੰ ਆਪਾਂ ਨੇ ਪਹੁੰਚਣਾ, ਇੰਨੇ ਨੂੰ ਹੋਏ ਜਾਣਾ। ਤੇ ਆਪਾਂ ਇੱਧਰ ਨੂੰ ਚੱਲੀਏ ਚੰਡੀਗੜ੍ਹ ਨੂੰ ਆ, ਇੱਧਰ ਨੂੰ ਆਪਣਾ ਜੀਰਕਪੁਰ ਨੂੰ, ਹਨਾ?
ਹਾਂ, ਉਹ ਵਿੱਚੋਂ ਘੁੰਮ ਜਾਂਗੇ।
ਹਾਂ। ਹਾਂ ਬਈ, ਲਾਲੜੂ ਪਹੁੰਚ ਗਏ ਤੇ ਜਾਮ ਲੱਗਿਆ ਵਾ। ਔਰੇ ਪਤਾ ਨਹੀਂ ਕਿਆ ਹੋ ਗਿਆ।
ਰੋਡ ਏ ਬੰਦ ਕਰਿਆ ਵਾ। ਹਾਂ ਬਈ, ਤੇ ਥੱਲੇ ਨਾ ਉੱਥੇ ਪਿੱਛੇ ਪੁਲਿਸ ਵਾਲੇ ਖੜੇ ਆ। ਉਹ ਕਿਆ ਕਰਦੇ ਆ, ਜਿਹੜੇ ਲੋਕ ਥੱਲੇ ਜਾਂਦੇ ਆ ਨਾ, ਵੀ ਉੱਪਰ ਜਾਮ ਲੱਗਿਆ ਵਾ, ਵੀ ਥੱਲੇ ਨੂੰ ਵੀ ਕੱਢ ਦਿੰਦੇ ਆ, ਹੈਂ, ਵੀ ਸਾਈਡਾਂ ਸੂਡਾਂ ਨੂੰ ਕੱਢ ਕੇ ਅੱਗੇ, ਵੀ ਥੱਲੇ ਵੀ ਜਾਮ ਲੱਗ ਜਾਂਦਾ। ਹੁਣ ਉਹ ਉੱਥੇ ਰੋਕੇ ਵੇ ਆ ਉਹਨਾਂ ਨੇ। ਕੋਈ ਵੀ ਆਪਣਾ ਕਾਰ ਵਾਲਾ ਭਰਾ ਲਾਲੜੂ ਆਉਂਦਾ ਇੱਧਰ, ਆਪਣਾ ਚੰਡੀਗੜ੍ਹ ਰੋਡ ਤੇ ਆਉਂਦਾ ਜੇ, ਉੱਧਰ ਨੂੰ ਨਹੀਂ ਜਾਣਾ ਤੁਸੀਂ ਪੁਲ ਦੇ ਥੱਲੇ ਨੂੰ, ਪੁਲ ਦੇ ਉੱਪਰ ਨੂੰ ਰੱਖਿਓ ਜੇ ਸੇਫ ਜਾਣਾ ਤੁਸੀਂ। ਮੈਨੂੰ ਐਂ ਲੱਗਿਆ ਜਿਵੇਂ ਉਹ ਜਾ ਰਿਹਾ, ਪਰ ਨਹੀਂ, ਉਹਦੇ ਕੋਲ ਤਾਂ ਘੋੜਾ, ਏਵੀਏਟਰ ਵਾਲਾ ਚਾਚਾ। ਹਾਂ ਮਿੱਤਰੋ, ਟਾਈਮ ਹੋ ਗਿਆ ਹੈ 4 ਵੱਜ ਕੇ 47 ਮਿੰਟ ਤੇ ਜਾਮ ਪੂਰਾ ਪਿੱਛੇ ਤੱਕ ਲੱਗਿਆ ਵਾ। ਤੇ ਆਪਾਂ ਨੇ ਹੁਣ ਇੱਧਰਲੇ ਪਾਸੇ ਕਰ ਲਈ ਗੱਡੀ, ਕਿਉਂਕਿ ਇੱਧਰਲੇ ਪਾਸੇ ਮੁੜਨੇ ਵਾਲੇ ਖੜੇ ਹੁੰਦੇ ਆ ਉੱਥੇ। ਇੱਧਰਲੀ ਲਾਈਨ ਛੇਤੀ ਕਲੀਅਰ ਹੁੰਦੀ ਹੈ। ਹੈਂ, ਲੈ ਰਿਹਾ ਨਜ਼ਾਰੇ ਜ਼ਿੰਦਗੀ ਦੇ। ਹੈਂ? ਆਪ ਉਹ ਡਿੱਗੀ 'ਚ ਬੈਠੇ ਆ, ਉਹਨੂੰ ਸਾਈਡ 'ਚ ਬਿਠਾਇਆ ਵਾ। ਉਹ ਸਾਈਡ 'ਚ ਬੈਠਾ ਆਰਾਮ ਤੇ। ਉਹ ਆਪ ਵਿਚਾਰੇ ਤੰਗ ਹੋ ਰਹੇ ਆ, ਡਿੱਗੀ 'ਚ ਬੈਠੇ ਆ।
ਉਹ ਯਾਰ, ਬਹਿਣ ਨਹੀਂ ਦਿੰਦਾ ਹੋਣਾ ਨਾ, ਰੌਲਾ ਪਾਉਂਦਾ ਹੋਣਾ।
ਆਹੋ।
ਸ਼ੀਸ਼ੇ ਕੋਲ ਬਿਠਾਓ।
ਹਾਂ, ਗਰਦਨ ਕੱਢੀ ਬੈਠਾ ਐਨ। ਮੋਟਰਸਾਈਕਲ ਦੇਖੋ ਬਾਈ। ਹਾਂ, ਡੈਕ ਡੁੱਕ ਸਾਰਾ ਕੁਝ ਲੱਗਿਆ ਵਾ ਉੱਪਰ। ਮੋਬਾਈਲ ਵਾਲਾ ਵੀ। ਇਹ ਉਹਨਾਂ ਦਾ ਨਾ ਫਿਰ, ਉਹ ਜਿਹੜੇ ਜਾਂਦੇ ਆ ਲੈ ਕੇ ਘੁੰਮਣ। ਪਰ ਇਹ ਸਾਡੇ ਮੂਹਰੇ ਹੀ ਆ ਜਾਣ ਡਿਲੀਵਰੀ ਵਾਲੇ। ਹਾਂ ਬਾਈ ਮਿੱਤਰੋ, ਏਅਰਪੋਰਟ ਵਾਲੇ ਉਹਦੇ ਪਰ ਆ, ਰੋਡ ਪਰ, ਤੇ ਉਹ ਅੱਗੇ ਅੱਗੇ ਜਾ ਰਿਹਾ ਗੁਰਵਿੰਦਰ ਬਾਈ, ਗੁਰਵਿੰਦਰ ਕੁਰੜੀ ਪਿੰਡ ਆ ਬਾਈ ਦਾ। ਤੇ ਅੱਗੇ ਲਾਨੇ ਆ।
ਗੱਡੀ ਸਾਈਡ ਤੇ, ਬਾਈ ਕਹਿੰਦਾ ਚਾਹ ਪੀਨੇ ਆ।
ਕੋਈ ਹੋਰ ਖਾ ਪੀ ਲੈਂਦੇ।
ਨਾ, ਹੋਰ ਬਸ ਚਾਹ ਪੀਉਂਗੇ। ਲਓ ਬਈ, ਗੁਰਿੰਦਰ ਬਾਈ ਮਿਲ ਗਿਆ ਆਪਾਂ ਨੂੰ।
ਮੈਂ ਤੈਨੂੰ ਉੱਥੇ ਦੇਖਿਆ ਹੈਗਾ, ਆਪਣਾ ਛੱਤ ਲਾਈਟ ਵਾ ਗੱਡੀ ਜਾ ਰਹੀ ਆ ਤਾਂ।
ਹਾਂ।
ਮੈਂ ਬਾਈ ਵਾਲੀ ਗੱਡੀ ਆ, ਮੈਂ ਉੱਧਰ ਹੀ ਸਿੱਧਾ ਜਾਣਾ ਤਾ ਮੈਂ। ਟੋਲ ਪਾ ਪਿੰਡ ਹੈ ਮੇਰਾ। ਮੈਂ ਬਾਈ
ਆਹੋ ਨਾ, ਮੈਨੂੰ ਐ ਲੱਗਿਆ, ਮੈਂ ਕਿਹਾ ਫੇਰ ਮੈਂ ਪਿੱਛੇ ਹੀ ਰੋਕ ਲੈਣੀ ਸੀ ਉੱਥੇ ਹੀ।
ਨਾ ਨਾ, ਮੈਂ ਤਾਂ ਉਰੇ ਤੇ ਵੜ ਜਾਣਾ ਸਿਟੀ ਸੈਂਟਰ ਮਾ ਤੇ।
ਅੱਛਾ। ਮੈਂ ਕਿਹਾ ਚੱਲ ਇੱਧਰ ਕੰਮ ਕੁੰਮ ਚੱਲਿਆ ਹੋਣਾ, ਮੈਂ ਕਿਹਾ ਕਿਤੇ। ਇੱਕ ਵਾਰੀ ਉਹ ਵੀ ਤਾਂ ਮਿਲਿਆ ਤਾ 82 ਵਾਂ।
ਹਾਂ, ਉਹ ਵੀ ਆਪਣਾ ਆ ਰਿਹਾ ਮੁੰਡਾ ਉਹ ਵੀ।
ਅੱਛਾ, ਠੀਕ ਆ। ਚਾਹ ਬਣਾਈ। ਮਤਲਬ ਚਾਹ ਪੀਨੇ ਆ, ਚਾਹ ਪੀ ਕੇ ਤੇ ਚੱਲਦੇ ਆ। ਤੇ ਗੁਰਿੰਦਰ ਬਾਈ ਵੀ ਖੜਿਆ ਅੱਗੇ, ਉਹਦਾ ਫੋਨ ਆ ਲਿਆ, ਕਹਿੰਦਾ ਆ ਜਾ।
ਸਿਟੀ ਸੈਂਟਰ ਦਾ ਤੈਨੂੰ ਤਾਂ ਕਿਹਾ ਤਾ ਮੈਂ ਉੱਥੇ ਲਾ ਲਾ, ਕੋਈ ਖਾ ਪੀ ਲੈਂਦੇ ਆਪਾਂ ਹੋਰ।
ਨਾ ਨਾ, ਹੋਰ ਯਾਰ ਖਾਣਾ ਪੀਣਾ ਛੱਡਿਆ ਵਾ ਬਾਹਰ ਦਾ। ਉਹ ਕੁਛ ਨਹੀਂ ਖਾ, ਦੇਖ ਢਿੱਡ।
ਢਿੱਡ ਦੇਖ ਲੈ, ਮੇਰਾ ਵੀ ਸੀਟਾਂ ਬੈਠਣੇ ਕਰਕੇ ਲੈ।
ਇਹਦਾ ਘਟ ਗਿਆ ਵਜਨ।
ਮੈਂ ਤਾਂ ਘੁੰਮ ਵੀ
ਮੈਂ ਜਿੱਦਣ ਗੱਡੀ ਲੈ ਕੇ ਗਿਆ ਨਾ, ਮੇਰਾ ਵਜਨ ਤਾਂ 96 ਕਿਲੋ।
96 ਕਿਲੋ।
ਹੈਂ? ਜਦ ਹੁਣ ਕੱਲ੍ਹ ਤੋਲਿਆ ਮੈਂ ਆ ਕੇ, ਮੇਰਾ ਆਇਆ 83 ਕਿਲੋ ਵਜਨ।
ਵਧੀਆ ਜੀ ਬਣਾ ਬਣਾ ਦਿਓ।
ਆ ਗਿਆ। ਕੋਈ ਨਹੀਂ।
ਦੁੱਧਾਂ ਪੱਤੀ ਪਾ ਦਿਓ ਜੀ। ਪਾ ਦੇ, ਪਾ ਦੇ।
ਕੋਈ ਨਹੀਂ, ਜਾਇਜ਼ ਹੀ ਹੈ।
ਉਹ ਨਹੀਂ, ਨਹੀਂ।
ਠੀਕ ਆ।
ਨਹੀਂ, ਪਾਣ ਦੇ।
ਕੋਈ ਨਹੀਂ।
ਪਾਣ ਦੇ, ਆ ਜਾ।
ਠੀਕ ਆ।
ਦੁੱਧਾਂ ਪੱਤੀ ਪਾ ਦਿਓ।
ਉਹ ਠੀਕ ਆ।
ਦੁੱਧਾਂ ਪੱਤੀ ਪਾ ਦਿਓ ਥੈਲੀ ਨੂੰ।
ਉਹ ਕਾਹਨੂੰ ਹੋ ਗਿਆ।
ਪਾ ਦਿਓ ਜੀ, ਪਾ ਦਿਓ।
ਓਕੇ, ਬਾਏ, ਟਾਟਾ। ਚੱਲ, ਠੀਕ ਆ। ਓਕੇ। ਓਕੇ।
ਮੈਨੂੰ ਨਹੀਂ।
ਠੀਕ ਆ, ਅੰਬਾਲੇ ਅੰਬੂਲੇ ਆਇਆ ਨਾ, ਜੇ ਮੈਂ ਹੋਵਾਂ ਘਰਾਂ, ਫੋਨ ਕਰਿਓ, ਠੀਕ ਆ? ਓਕੇ। ਲਓ ਜੀ ਮਿੱਤਰੋ, ਟਾਈਮ ਹੋ ਗਿਆ 6 ਵੱਜ ਕੇ 13 ਮਿੰਟ ਤੇ ਇੱਧਰ ਬਾਊ ਜੀ ਬਣ ਗਏ ਪੂਰੇ ਪੜ੍ਹੇ ਲਿਖੇ ਅਫਸਰ। ਤੇ ਐਨਕ ਦਾ ਬਾਈ ਬਹੁਤ ਫਾਇਦਾ, ਇੱਕ ਤਾਂ ਲਾਈਟਾਂ ਲੂਟਾਂ ਨਹੀਂ ਪੈਂਦੀਆਂ ਅੱਖਾਂ 'ਚ, ਠੀਕ ਆ, ਤੇ ਇੱਧਰ ਕਲੀਅਰ ਦਿਖਦਾ ਐਨ। ਕੈਮਰੇ 'ਚ, ਕੈਮਰਾ ਸਾਫ਼ ਨਹੀਂ ਹੈਗਾ ਯਾਰ। ਕੈਮਰੇ 'ਚ ਵੀ ਐਨ ਜਿਵੇਂ ਐਂ ਦਿਖਦਾ ਨਾ, ਐਦਾਂ ਹੀ ਮੈਨੂੰ ਦਿਖ ਰਿਹਾ ਐਨ ਕੱਲਾ ਕੱਲਾ ਰੋੜਾ, ਕੱਲਾ ਕੱਲਾ ਬਜਰੀ। ਉਹ ਸਾਹਮਣੇ ਅਮਾਰੀ ਵਿੰਟੇਜ ਲਿਖਿਆ ਵਾ ਜਿਹੜਾ, ਉਹ ਵੀ ਦਿਖ ਰਿਹਾ, ਪਰ ਕਾਰ ਕੂਰ ਨਹੀਂ ਦਿਖਦੀ ਕਈ ਵਾਰ। ਮੈਂ ਕਿਹਾ ਇੱਧਰ ਬੈਠੇ ਨੂੰ ਉੱਧਰ ਕਾਰ ਨਹੀਂ ਦਿਖਦੀ ਹੈਗੀ। ਗੁਰਿੰਦਰ ਦਾ ਫੋਨ ਆ ਗਿਆ। ਗੋਡੇ ਗੋਡੇ ਜਾਮ ਲੱਗਿਆ ਵਾ, ਜਾਮ। ਹੁਣ ਕਰ ਨਹੀਂ ਸਕਦੇ ਕੋਈ ਕੰਮ, ਕਿਉਂਕਿ ਲੱਗਿਆ ਗੋਡੇ ਗੋਡੇ ਜਾਮ। ਇਹ ਬੋਹੇਮੀਆ।
ਕਰ ਨਹੀਂ ਸਕਦੇ ਕੋਈ ਕੰਮ, ਸਾਨੂੰ ਮਿਲ ਗਿਆ ਜਮ। ਇਹ ਬੋਹੇਮੀਆ, ਇਹ ਚੀਪੀ ਕਰਾਈ ਇਹਨੇ ਕਾਰ ਲੱਗਦਾ। ਮੈਨੂੰ ਬੈਠ ਬੈਠਿਆ, ਵਿੱਚ ਬੈਠਿਆ ਸਾਰਾ ਪਰਿਵਾਰ ਲੱਗਦਾ।
ਬੜਾ ਢੋਇਆ ਈ ਅਸੀਂ ਵੀ ਯਾਰ ਰਾਖੀ ਦੀ ਬੜੀ।
ਅਸੀਂ ਬੜੀ ਢੋਈ ਏ ਰਾਖੀ। ਸਾਨੂੰ ਤੰਗ ਕਰਦੀ ਏ ਰੋਡ ਤੇ ਖਾਕੀ। ਏ ਬੋਹੇਮੀਆ, ਅਸੀਂ ਬੜੀ ਢੋਈ ਏ ਰਾਖੀ।
ਉਹਨੇ ਫੇਰ ਮੈਸੇਜ ਕਰ ਦੇਣਾ ਈ ਬੰਦੇ ਨੇ, ਵਲੌਗ ਦੇਖਦੇ ਆ ਫੇਰ।
ਕਿਹੜਾ ਏ?
ਜਿਹੜਾ ਤੂੰ ਕਹਿ ਰਿਹਾ ਸੀ, ਇੱਕ ਨੇ ਮੈਸੇਜ ਕੀਤਾ ਸੀ।
ਉਹ ਪੁਲਿਸ ਵਾਲਾ ਵਲੌਗ ਦੇਖਦਾ ਏ, ਉਹਨੇ ਫੜ ਕੇ ਸਾਨੂੰ ਜੇਲ੍ਹ ਕਰ ਦੇਣੀ ਏ। ਏ ਬੋਹੇਮੀਆ।
ਮਾਮਿਆਂ ਨੇ ਰੋਕ ਲੈਣਾ ਕਹਿੰਦਾ ਫੇਰ ਤਾਂ।
ਹਾਂ। ਓਏ ਅੜਿਆ, ਮੇਰੀ ਜਾਨ ਨੂੰ ਪੈ ਜੇ ਨਾ ਕੋਈ ਪਵਾੜਾ, ਅਸੀਂ ਪਹੁੰਚ ਗਏ ਆਂ ਸਵਾੜਾ। ਉਹ ਪਿੱਛੇ ਪੁਲਿਸ ਦੀ ਗੱਡੀ ਆਂਦੀ ਏ। ਤੁਸੀਂ ਜਾਓ, ਉਹ ਐਂਬੂਲੈਂਸ। ਵਾਹਿਗੁਰੂ। ਲਓ ਜੀ ਮਿੱਤਰੋ, ਜਿਹੜੇ ਤਾਂ ਆਪਣਾ ਵਲੌਗ ਪੁਰਾਣਾ ਦੇਖਦੇ ਆ, ਉਹਨਾਂ ਨੂੰ ਤਾਂ ਪਤਾ, ਜਿਹੜੇ ਨਵੇਂ ਜੁੜੇ ਆ ਆਪਣੇ ਨਾਲ, ਉਹਨਾਂ ਨੂੰ ਦੱਸ ਦਈਏ ਵੀ ਭਾਈ ਆਪਾਂ ਪਹੁੰਚਣੇ ਵਾਲੇ ਆ ਮਜਾਤੜੀ। ਤੇ ਮਜਾਤੜੀ ਹੈਗੇ ਡੈਡੀ ਦੇ ਨਾਨਕੇ ਮੇਰੇ ਦੇ, ਮਜਾਤੜੀ ਪਿੰਡ। ਤੇ ਗੁਰਿੰਦਰ ਬਾਈ ਦਾ ਘਰ ਵੀ ਇਹ ਰੋਡ ਤੇ ਹੀ ਅੱਗੇ ਜਾ ਕੇ ਆ ਚੁੰਨੀ, ਉਹਦਾ ਚੁੰਨੀ ਹੈ। ਉਹਦਾ ਪਹਿਲਾਂ ਆ ਜਾਂਦਾ ਮਜਾਤ। ਇਹ ਤਾਂ ਸੱਚ ਉਹ ਆਇਆ ਹਲੇ, ਕਿਆ ਨਾਂ ਆ ਯਾਰ ਇਹ ਪਿੰਡ ਦਾ, ਯਾਰ ਦਿਮਾਗ ਚੋਂ ਨਿਕਲ ਗਿਆ। ਔਰ ਲਿਖਿਆ ਹੋਣਾ, ਮੈਂ ਦੱਸ ਦਿੰਦਾ, ਮੇਰੇ ਦਿਮਾਗ ਚੋਂ ਨਿਕਲ ਰਿਹਾ। ਕਿਹੜਾ ਪਿੰਡ ਆ ਇਹ? ਨਹੀਂ, ਟੋਡਰ, ਨਾ, ਟੋਡਰ ਮਾਜਰਾ ਨਹੀਂ। ਨਾ, ਨਾ। ਆ ਰੁਕ ਜਾ, ਮੇਰੇ ਦਿਮਾਗ 'ਚ ਆ ਜਾਏਗਾ। ਝੰਜੇੜੀ ਆ ਗਿਆ, ਝੰਜੇੜੀ। ਝੰਜੇੜੀ ਹੈ, ਝੰਜੇੜੀ ਪਿੰਡ ਹੈ। ਔਰ ਦੇਖ ਲਿਖਿਆ ਹੋਣਾ, ਉਹ ਦੇਖ, ਝੰਜੇੜੀ। ਇਹ ਹੈ ਭਾਈ, ਹੁਣ ਆਊਗਾ ਮਜਾਤੜੀ। ਬਾ ਹੁਣ ਗੁੜ ਦੀਆਂ ਉਹ ਦੁਕਾਨਾਂ ਸ਼ੁਰੂ ਹੋ ਗਈਆਂ, ਘਲਾੜੀਆਂ।
ਘਲਾੜੀ, ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਸ਼ਹਿਰ ਵਾਲਿਆਂ ਨੂੰ, ਕਿ ਉਹ ਏਰੀਏ 'ਚ ਬੇਲਣਾ ਵੀ ਕਹਿ ਦਿੰਦੇ ਆ। ਵੇਲਣੇ ਤੋਂ ਖਾਧਾ ਤੇਰੇ ਤੱਤਾ ਤੱਤਾ ਗੁੜ, ਤੱਤਾ ਤੱਤਾ ਗੁੜ ਖਾਇਆ। ਚੂਹਾ, ਚੂਹਾ ਕਹਿੰਦੇ ਆ ਜਿਹਨੂੰ, ਗੰਨੇ ਦੇ ਉੱਪਰ ਉਹ ਕਰਕੇ ਐਦਾਂ ਗੋਲ ਗੋਲ। ਆ ਗਿਆ ਮਜਾਤੜੀ, ਆ ਗਈ ਸੜਕ ਅੰਦਰ, ਬਾਹਰਲੇ ਪਾਸੇ ਹੀ ਘਰ ਆ। ਇਹ ਤੋਂ ਬਾਅਦ ਆਊਗਾ ਮਜਾਤ ਤੇ ਥਾਣਾ ਰੋਡ ਤੇ, ਉੱਥੇ ਮਾਮਾ ਵਿਆਹਿਆ ਵਾ ਮੇਰਾ। ਸਾਡੀ ਸਾਰੀ ਰਿਸ਼ਤੇਦਾਰੀਆਂ ਪੁਆਧ ਏਰੀਏ ਮੇਂ ਹੀ ਆ ਬਸ। ਆ ਮੇਰੇ ਮਾਮੇ ਦੇ ਯਾਰ ਦੋਸਤ ਦੀ ਘਲਾੜੀ ਆ, ਇਹਦਾ ਮੈਂ ਵਲੌਗ ਵੀ ਪਾਇਆ ਤਾ। ਲੋ ਮਿੱਤਰੋ, 8 ਵੱਜ ਕੇ 40 ਮਿੰਟ ਹੋ ਗਏ ਤੇ ਅਵਤਾਰ ਢਾਬੇ ਤੇ ਪਹੁੰਚ ਗਏ ਆਪਾਂ ਖੰਨਾ ਪਾਰ ਕਰਕੇ। ਤੇ ਹੁਣ
ਬਸ ਹੁਣ
ਮਿਲਦੇ ਆ ਗੁਰਿੰਦਰ ਬਾਈ ਨੂੰ ਜਾ ਕੇ।
ਹੁਣ ਦੋਸਤੋ, ਆ ਬੁੱਢੇ ਬੰਦੇ ਦਾ ਚਸ਼ਮਾ ਰੱਖੀਏ ਇਹ।